아 카페, 이 씨를 아래, ਆ ਇਹ ਪਹਿਲਾ ਪੂਰੇ ਦੀ ਅਜੇ ਆਇਆ ਤੇ ਪਰਸੋਂ ਪ੍ਰੋਗਰਾਮ ਸਾਡਾ ਮੋਕੇ ਉਹ ਪ੍ਰੋਗਰਾਮ ਕਰਕੇ ਉਸ ਤੋਂ ਬਾਅਦ ਜਿੰਨੇ ਵੀ ਇਹਨਾਂ ਪਿੰਡਾਂ ਚ ਲਾਏ ਨੇ ਜਿੱਥੇ ਵੀ ਲਾਏ ਨੇ ਲੱਭ ਲੱਭ ਕੇ ਸਾਰੇ ਮੀਟਰ ਜਿਹੜੇ ਜਿੱਪ ਵਾਲੇ ਇਹ ਸਾਰੇ ਇਹਨਾਂ ਨੂੰ ਜਮ੍ਹਾਂ ਕਰਾਵਾਂਗੇ ਔਰ ਜਾਂ ਸਰਕਾਰ ਜਿਹੜੀ ਉਹ ਦੂਜੇ ਮੀਟਰ ਲਿਆ ਕੇ ਲਾਵੇ ਔਰ ਅ ਵੀ ਜਿਹੜਾ ਬਿਜਲੀ ਬੋਰਡ ਦਾ ਨਿਯਕਤ ਕੀਤਾ ਜਾ ਰਿਹਾ ਕਿਸੇ ਕੰਪਨੀ ਨੂੰ ਦਿੱਤਾ ਜਾ ਰਿਹਾ ਅਸੀਂ ਨਹੀਂ ਦੇਣ ਦੇਵਾਂਗੇ ਆ ਜੀ ਬਿੱਜੀ ਕਰਨ ਦੀ ਜਿਹੜਾ ਲਾਗੂ ਕਰਤਾ ਜਿੰਨੇ ਮੀਟਰ ਲਾ ਰਹੇ ਸੀ ਉਹਦਾ ਰੋਧ ਕੀਤਾ ਅਸੀਂ ਪੁਲਤਰਾਂ ਤੇ ਵਾਦ ਤੋਂ ਵਾਦ ਵੀਰੋ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਸੰਯੁਕਤ ਕਿਸਾਨ ਮੋਰਚਾ ਕ੍ਰਾਂਤੀਕਾਰੀ ਕਿਸਾਨ ਹੁੰਦੇ ਅੱਜ ਪਟਕੇ ਲਾਉਂਦੇ ਨੇ ਸਾਰਿਆਂ ਜਿਥੇ ਹੰਦੀਆਂ ਦਾ ਫੈਲਾ ਵੀ ਇਹ ਮੀਟਰ ਚਿਪ ਵਾਲੇ ਜਿਹੜੇ ਕਿਤੇ ਪਿੰਡ ਤੇ ਕਿਸੇ ਵੀ ਘਰੇ ਕੇ ਨਹੀਂ ਲੱਗਣ ਦੇਣੇ ਸੋ ਉਸ ਵਾਰਿਆਂ ਨੂੰ ਲਾਗੂ ਕਰਦੇ ਹੋਏ ਅਸੀਂ ਅੱਜ ਫਰੋਜਪੁਰ ਜ਼ਿਲ੍ਹੇ ਦੇ ਪਿੰਡ ਸ਼ੇਰਖਾਂ ਵਿੱਚੋਂ ਲਿਆ ਕੇ ਥੱਲੇ ਜਿਹੜਾ ਬਲਾਗ ਸਾਧੇ ਆਸ਼ਮ ਉਹਦੇ ਜਿਹੜਾ ਸਾਧੇ ਹਜ ਕੋਰੇ ਵਿੱਚ ਬੀਲੀ ਘਾਰੇ ਉੱਥੇ ਲਿਆ ਕੇ ਇਹ ਜਮਾ ਕਰਾਏ ਨੇ ਕੋ ਫਾਰਿਆਂ ਦਾ ਧੰਨਵਾਦ ਇਹਨੂੰ ਵਰਤਮਤ ਵੀਡੀਓ ਸ਼ੇਅਰ ਕਰ ਦਿਓ ਤੇ ਜਿੱਥੇ ਕਿਤੇ ਵੀ ਮੀਟਰ ਚਿਪ ਵਾਲੇ ਮੀਟਰ ਲਾਉਲੇ ਨੇ ਮਲਾਇਕ ਉਹਨਾਂ ਨੂੰ ਰੋਕੋ ਜੇ ਕਿਤੇ ਚੋਰੀ ਲਾ ਜਾਂਦੇ ਨੇ ਉਹਨੂੰ ਪੱਟ ਕੇ ਉਦੋਂ ਹੀ ਦਫਤਰ ਦੇ ਵਿੱਚ ਜਮਾ ਕਰਾ ਕੇ ਆਓ ਜੇ ਆਪ ਵੀ ਤੁਸੀਂ ਕਰਾ ਸਕਦੇ ਤੇ ਸਾਨੂੰ ਦੱਸੋ ਅਸੀਂ ਉਦੋਂ ਜਿਹੜਾ ਤੁਹਾਡੇ ਪਿੰਡਾਂ ਜਾ ਕੇ ਇਹ ਚਿਪ ਵਾਲੇ ਮੀਟਰ ਪੱਟ ਕੇ ਜਮਾ ਕਰਵਾਵਾਂਗੇ ਔਰ ਜਿਹੜਾ ਫੂਲ ਹੈ ਜਿਹੜੀ ਉਹ ਪੈ ਨਹੀਂ ਫੂਲ ਉਹਨਾਂ ਦੀ ਜ਼ਮੀਨਾਂ 'ਚ ਨਹੀਂ ਮੜਨ ਦੇਣਾ ਉਵੇਂ ਹੀ ਇਹ ਵੀ ਨਹੀਂ ਲੱਗਣ ਦੇਣੇ ਪਵਨ ਜੀ ਦਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਿੱਲੀ ਘੱਟ ਤੇ ਇਹ ਸ਼ੇਰਖਾਨੇ ਵਿੱਚ ਸਾਰੇ ਆਹ ਲਓ ਜੀ ਚੱਕੋ ਜੀ ਦੇਖੋ ਸਾਰੇ ਆਹ ਲਓ ਜੀ ਆਓ ਜੀ ਆਓ ਜੀ ਆਹ ਲਓ ਆਓ ਜੀ ਆਓ ਇਹ ਇਹ ਰਿਹਾ ਹੋ ਰਿਹਾ ਹੈਗਾ ਹਾਂ ਇਹ ਪਹਿਲਾ ਪੂਰੇ ਦੀ ਅਜੇ ਆਇਆ ਤੇ ਪਰਸੋਂ ਪ੍ਰੋਗਰਾਮ ਵਿੱਚ ਸਾਡਾ ਮੋਕੇ ਉਹ ਪ੍ਰੋਗਰਾਮ ਕਰਕੇ ਉਸ ਤੋਂ ਬਾਅਦ ਜਿੰਨੇ ਵੀ ਦਾ ਪਿੰਡਾਂ ਚ ਲਾਏ ਨੇ ਜਿੱਥੇ ਵੀ ਲਾਏ ਨੇ ਲੱਭ ਲੱਭ ਕੇ ਸਾਰੇ ਮੀਟਰਾਂ ਜਿਹੜੇ ਜਿਪ ਵਾਲੇ ਇਹ ਸਾਰੇ ਇਹਨਾਂ ਨੂੰ ਜਮ੍ਹਾਂ ਕਰਾਵਾਂਗੇ ਔਰ ਪੰਜਾਬ ਸਰਕਾਰ ਜਿਹੜੀ ਉਹ ਦੂਜੇ ਮੀਟਰ ਲਿਆ ਕੇ ਲਾਵੇ ਔਰ ਅ ਵੀ ਗਾ ਜਿਹੜਾ ਬਿਜਲੀ ਬੋਰ ਦਾ ਨਿਯਕਤ ਕੀਤਾ ਜਾ ਰਿਹਾ ਕਿਸੇ ਕੰਪਨੀ ਨੂੰ ਦਿੱਤਾ ਜਾ ਰਿਹਾ ਅਸੀਂ ਨਹੀਂ ਦੇਣ ਦੇਵਾਂਗੇ ਆ ਵੀ ਬਿਜਲੀ ਕਰਦੀ ਹੈ ਲਾਗੂ ਕਰਦਾ ਜਿੰਮਾਂ ਮੀਟਰ ਲਾ ਰਹੇ ਸੀ ਉਹਦਾ ਵਿਰੋਧ ਕੀਤਾ ਅਸੀਂ ਪੁਲਤਰਾਂ ਤੇ ਵੱਧ ਤੋਂ ਵੱਧ ਵੀਰੋ ਇਹ ਵੀਡੀਓ ਨੂੰ ਸ਼ੇਅਰ ਕਰਦੇ ਹੋ ਸੰਯੁਕਤ ਕਿਸਾਨ ਮੋਰਚਾ ਕ੍ਰਾਂਤੀਕਾਰੀ ਕਿਸਾਨ ਹੀ ਹੁੰਦੇ ਅੱਜ ਪਟਕੇ ਜਾਂਦੇ ਨੇ ਸਾਰਿਆਂ ਜਿਥੇ ਖੰਡੀਆਂ ਦਾ ਫੈਲਾ ਵੀ ਇਹ ਮੀਟਰ ਚਿਪ ਵਾਲੇ ਜਿਹੜੇ ਕਿਤੇ ਪਿੰਡ ਤੇ ਕਿਸੇ ਵੀ ਘਰੇ ਕੇ ਨਹੀਂ ਲੱਗਣ ਦੇਣੇ ਸੋ ਉਸ ਫੈਲੇ ਲਾਗੂ ਕਰਦੇ ਹੋਏ ਅਸੀਂ ਅੱਜ ਫੋਟੋ ਜਿਲੇ ਤੇ ਪਿੰਡ ਸ਼ੇਰਖਾਂ ਦੇ ਵਿੱਚੋਂ ਲਿਆ ਕੇ ਤੁਹਾਡਾ ਜਿਹੜਾ ਬਲਾਗ ਸਾਡੇ ਅੱਜਵਾਂ ਉਹਦੇ ਜ ਸਾਡੇ ਹਜ ਤੱਕ ਵਿੱਚ ਬਿਲੀ ਘਾਰੇ ਉੱਥੇ ਲਿਆ ਕੇ ਇਹ ਜਮਾ ਕਰਾਏ ਨੇ ਖੋ ਸਾਰਿਆਂ ਨੂੰ ਧੰਨਵਾਦ ਇਹਨੂੰ ਵਰਤਮਤ ਵੀਡੀਓ ਸ਼ੇਅਰ ਕਰ ਦਿਓ ਤੇ ਜਿੱਥੇ ਕਿਤੇ ਵੀ ਮੀਟਰ ਚਿਪ ਵਾਲੇ ਮੀਟਰ ਲਾਉਦੇ ਨੇ ਮਲਾਇਕ ਉਹਨਾਂ ਨੂੰ ਰੋਕੋ ਜੇ ਕਿਤੇ ਚੋਰੀ ਲਾ ਜਾਂਦੇ ਨੇ ਉਹਨੂੰ ਪੱਟ ਕੇ ਉਦੋਂ ਹੀ ਦਫ਼ਤਰ ਦੇ ਵਿੱਚ ਜਮਾ ਕਰਾ ਕੇ ਆਓ ਜੇ ਆਪ ਵੀ ਤੁਸੀਂ ਕਰਾ ਸਕਦੇ ਤੇ ਸਾਨੂੰ ਦੱਸੋ ਅਸੀਂ ਉਦੋਂ ਜਿਹੜਾ ਥੱਲੇ ਪਿੰਡਾਂ ਜਾ ਕੇ ਇਹ ਚਿਪ ਵਾਲੇ ਮੀਟਰ ਪੱਟ ਕੇ ਜਮਾ ਕਰਾਵਾਂਗੇ ਉਹ ਜਿਵੇਂ ਆਪਾ ਫੂਲ ਆ ਜਿਹੜੇ ਉਹ ਪੈ ਨਹੀਂ ਫੂਲ ਉਹ ਨਹੀਂ ਜਮੀਨਾਂ 'ਚ ਨਹੀਂ ਮੜਨਦੇ ਨਾ ਉਵੇਂ ਇਹ ਵੀ ਨਹੀਂ ਲੱਗਨਦੇ ਨੇ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਲੋ ਜੀ ਜੀ